ਅੱਜ ਅਸੀਂ ਤੁਹਾਨੂੰ ਦਿਖਾਉਣ ਆ ਰਹੇ ਹਾਂ ਜੋ ਗੁਰਦੁਆਰਾ ਦਮਦਮਾ ਸਾਹਿਬ ਲੰਗਰ Nagrasu 7 ਕਿਲੋਮੀਟਰ ਤੋਂ ਪਾਈਪਲਾਈਨ ਪੈ ਕੇ ਜਾਂਦੀ ਆ। ਅੱਜ ਉੱਥੇ ਆਏ ਹੋਏ ਸੀਗੇ, ਉੱਥੇ ਪਾਣੀ ਰੁਕ ਗਿਆ ਸੀਗਾ, ਚੈਂਬਰ ਦੁਬਾਰਾ ਬਣਾਇਆ ਗਿਆ, ਟੁੱਟ ਗਿਆ ਸੀਗਾ, ਲੀਕ ਹੋ ਰਿਹਾ ਸੀਗਾ, ਦੁਬਾਰਾ ਪਾਈਪਾਂ ਪਾਈਆਂ ਨੇ, ਢੱਕਣ ਵੀ ਗਲ ਗਿਆ ਸੀ, ਦੁਬਾਰਾ ਲਾਇਆ ਗਿਆ, ਪੱਥਰ ਕੱਢ ਕੇ ਦੁਬਾਰਾ ਚਣਾਈ ਹੋ ਰਹੀ ਆ।
ਪਾਈਪ ਧਰ ਕੇ ਮਸਾਲਾ ਪਾ ਦਾਂਗੇ।
ਸੇਵਾਦਾਰ ਲੱਗੇ ਨੇ, ਸਿੰਘ ਲੱਗੇ ਨੇ।
ਨਿਕਾਲ ਲੈ,
ਇਹ ਜਲ ਪਹਾੜ ਦੇ ਵਿੱਚੋਂ ਸਿਮ ਸਿਮ ਕੇ ਆ ਰਿਹਾ, ਲੱਖਾਂ ਹੀ ਜੜੀਆਂ ਬੂਟੀਆਂ ਲੱਗ ਕੇ ਆਉਂਦਾ, ਲੱਖਾਂ ਹੀ ਪੱਥਰਾਂ ਨੂੰ ਲੱਗ ਲੱਗ ਕੇ ਆ ਰਿਹਾ। ਅੰਮ੍ਰਿਤਮਈ ਜਲ ਹੈ ਇਹ, ਇੱਕ ਤਰ੍ਹਾਂ ਦਾ ਟੌਨਿਕ ਹੈ, ਦਵਾਈ ਹੈ ਇਹ, ਬਹੁਤ ਵਧੀਆ ਜਲ ਹੈ ਇਹ, ਜੋ ਆਪ ਜੀ ਨੂੰ ਸੰਗਤਾਂ ਨੂੰ ਪਹੁੰਚਦਾ 7 ਕਿਲੋਮੀਟਰ ਤੋਂ ਪਾਈਪਲਾਈਨ ਪੈ ਕੇ।
ਇਹ ਘੱਟ ਆਹ ਘੱਟ ਆਹ।
ਬਹੁਤ ਅੰਮ੍ਰਿਤਮਈ ਸ਼ੁੱਧ ਜਲ ਆ। ਦੇਖੋ ਹੁਣ ਥੋੜ੍ਹਾ ਚੱਲ ਰਿਹਾ। ਇੱਧਰ ਇਹ ਬਰਸਾਤੀ ਨਾਲਾ ਜੋ ਬਰਸਾਤਾਂ ਟਾਈਮ ਇਹ ਚੱਲਦਾ ਹੁੰਦਾ, ਬਿਲਕੁਲ ਖਾਲੀ ਪਿਆ। ਇਹ ਭਰਿਆ ਹੁੰਦਾ ਉਸ ਟਾਈਮ ਬਰਸਾਤਾਂ ਦੇ ਵਿੱਚ, ਹੁਣ ਇਸ ਟਾਈਮ ਬਿਲਕੁਲ ਖਾਲੀ ਪਿਆ। ਉੱਤਰਾਖੰਡ, ਜ਼ਿਲ੍ਹਾ ਰੁਦਰਪ੍ਰਯਾਗ, ਹਿਮਾਲਿਆ ਦੀਆਂ ਚੋਟੀਆਂ ਵਿੱਚ ਹਾਂ ਅਸੀਂ, ਉਹ ਤੁਹਾਨੂੰ ਦਿਖਾ ਰਹੇ ਹਾਂ।
ਲਓ ਭਈਆ ਜੀ, ਸਾਈਡ ਲਿਓ।
ਚੀਲ ਦੇ ਦਰਖਤ ਜਿਨ੍ਹਾਂ ਦੀ ਆਕਸੀਜਨ ਲੈਣ ਵਾਸਤੇ ਹਿਮਾਚਲ ਵਿੱਚ ਲੋਕ ਜਾਂਦੇ ਨੇ, ਇੱਥੇ ਆਮ ਹੀ ਪਾਏ ਜਾਂਦੇ ਨੇ।
ਸਾਹਲ ਦੇਖ ਲਈ ਇੱਥੇ ਆਪਣੀ। ਮਿਲ ਗਿਆ।
ਦੇਖੋ ਇੱਥੇ ਦੇ ਨਜ਼ਾਰੇ। ਦਰਸ਼ਨ ਕਰਨ ਪਹੁੰਚੋ ਸ੍ਰੀ ਹੇਮਕੁੰਟ ਸਾਹਿਬ ਜੀ ਦੇ। ਤੁਹਾਡੀ ਸੰਗਤਾਂ ਦੀ ਸੇਵਾ ਵਾਸਤੇ ਇੱਥੇ ਤਤਪਰ ਰਹਿੰਦੇ ਹਰ ਸਮੇਂ।
ਆ ਜਾ ਪਾਈਪ
ਬਹੁਤ ਵੱਡੀ ਸੇਵਾ, ਮਹਾਨ ਸੇਵਾ ਲੰਗਰਾਂ ਦੀ, ਸਥਾਨਾਂ ਦੀ ਜੋ ਇੱਥੇ ਚੱਲ ਰਹੀ ਹੈ ਤੁਹਾਡੇ ਸੰਗਤਾਂ ਦੇ ਸਹਿਯੋਗ ਸਦਕਾ। ਲੱਖਾਂ ਹੀ ਜੜੀਆਂ ਬੂਟੀਆਂ ਨੇ ਇੱਥੇ ਅਲੱਗ-ਅਲੱਗ ਤਰ੍ਹਾਂ ਦੀਆਂ, ਪਤਾ ਨਹੀਂ ਕੀ ਕੀ ਲੁਕਿਆ ਪਿਆ ਪਹਾੜਾਂ ਦੇ ਵਿੱਚ।
ਜ਼ਿਆਦਾ ਨਹੀਂ ਚੱਕਣਾ ਭਰਾ ਪੱਕਾ ਜੀ। ਐਂ ਕਰ, ਐਡਾ ਕਰੋੜਾ ਲਾ ਦਾਂਗੇ ਇੱਧਰ ਆਪਾਂ ਨੂੰ ਥੱਲੇ।
ਰੋੜਾ ਮੈਂ ਲਾ ਰਹਾ ਯਹਾਂ ਤੇ ਰੋੜਾ ਨੇ।